ਉਹ ਗੱਲ ਵੱਖਰੀ ਆ। ਹੁਣ ਕਰਨ ਨੂੰ ਅਸੀਂ 10-12 ਉੱਧਰ ਖੜੇ ਆ, 10-12 ਉੱਧਰ ਖੜੇ ਆ, ਘੇਰਨ ਨੂੰ ਅਸੀਂ ਘੇਰ ਲਈਏ। ਅਸੀਂ ਕਾਹਤੋਂ ਨਹੀਂ ਘੇਰੇ? SHO ਸਾਹਿਬ ਨੇ ਕਿਹਾ, ਮੈਂ ਧਰਨੇ ਤੇ ਗਿਆ ਹੋਇਆ, ਤੁਸੀਂ ਗੱਲ ਕਰ ਲਓ, ਨਹੀਂ ਬਣਦੀ ਫਿਰ ਮੇਰੇ ਕੋਲ ਆ ਜਾਓ।
ਹੁਣ ਅਸੀਂ ਥਾਣੇ ਤੋਂ ਆਏ ਆ, ਉਹ ਕਹਿੰਦੇ ਅਸੀਂ ਧਰਨੇ ਤੇ ਆ, ਫੋਨ ਤੇ ਗੱਲ ਹੋਈ ਆ ਸਾਡੀ।
ਹੁਣ ਧਰਨੇ ਤੇ ਹੀ ਚੱਲੇ ਆ ਅਸੀਂ, SHO ਸਾਹਿਬ ਕੋਲੇ ਚੱਲੇ ਆ ਅਸੀਂ। ਰਿਪੋਰਟ ਕਰ ਸੱਤ ਵਚਨ, ਸੱਤ ਵਚਨ ਚਲਾਨ ਦਾ ਸਾਨੂੰ ਦੁੱਖ ਹੀ ਨਹੀਂ, ਕਿੰਨੇ ਲਾਓਗੇ ਪਿੰਡ ਚ।
ਮੈਂ ਕਹਿੰਦਾ ਨਾ ਲਿਆ ਜਿਹੜੀ ਗੱਲ ਦੁੱਖੇ ਨਹੀਂ ਸਾਨੂੰ ਬਾਈ ਗੱਲ ਦਾ। ਸਾਡੇ ਸਾਰੇ ਪਰਚੇ ਚੱਲਦੇ ਸਰ, ਉਹਦਾ ਦੁੱਖ ਨਹੀਂ ਗਾ।
ਮੈਂ ਗੱਡ ਖਾਨਾ ਰੋਜ਼ ਖਿੱਚਦਾ ਫਿਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਦੇਖੋ ਮੇਰੀ ਗੱਲ, ਤਿੰਨ ਪਰਚੇ ਪਹਿਲਾਂ ਮੇਰੇ ਤੇ ਚੱਲਦੇ, ਇੱਕ ਹੋਰ ਚੱਲ ਕੋਈ ਚੱਕਰ।
ਚੱਲ
ਆਪਰ ਵੀ ਕਹਿੰਦਾ ਮੈਨੂੰ, ਕਹਿੰਦਾ ਤੂੰ ਅੰਦਰ ਨਾ ਜਾਈਂ। ਆਪਰ ਵੀ ਆ ਉਹ ਮੇਰੇ ਪਿਓ ਦੇ ਬਰਾਬਰ ਆ, ਉਹ ਕਹਿੰਦਾ ਤੂੰ ਅੰਦਰ ਨਹੀਂ ਜਾਣਾ ਹੈਗਾ।
ਅਸੀਂ ਲੜਨਾ ਥੋੜੀ ਆ ਯਾਰ, ਲੜਨਾ ਆ, ਲੜਨੇ ਵਾਲੇ ਤਾਂ ਅਸੀਂ ਹੈ ਨਹੀਂ। ਵੀਰ ਕਹਿੰਦੇ ਵੀਰ ਪਾਉਣੇ ਵਾਲੇ ਬੰਦੇ।
ਫਿਰ ਮੈਂ ਮੇਰਾ ਬ੍ਰਦਰ ਵੀ ਇਹਨਾਂ ਨੂੰ ਮਿਲਿਆ
ਇੱਧਰ ਕੁੜੀਆਂ ਵਾਲੇ
ਤੁਸੀਂ ਇੱਕ ਮਿੰਟ ਚੁੱਪ ਰਹਿ।
ਬੜਾ।
ਦੇਖੋ ਯਾਰ ਵੀਰੇ, ਬੇਨਤੀ ਆ ਸਾਡੀ, ਸਾਡਾ ਕੋਈ ਬੰਦਾ ਗਲਤ ਆ, ਉਹਨੂੰ ਇੱਕ ਵਾਰ ਵਾਰਨਿੰਗ ਦੇ ਦਿਓ, ਦੂਜੀ ਵਾਰ ਚਲਾਨ ਕੱਟ ਦਿਓ।
ਤੁਹਾਨੂੰ ਮੈਨੂੰ ਆਏਂ ਦੱਸ ਬਾਬਾ, ਮੇਰੀ ਗੱਲ ਸੁਣੋ, ਉਦਣ ਰੋਕਿਆ ਸੀ ਬੰਦਾ ਇਹ, ਉਦਣ ਇਹ ਬਾਣੇ ਪਹਿਲਾਂ ਆਏਂ ਦੱਸ ਕਿਹਾ ਤੁਹਾਨੂੰ ਹੱਥ ਮਾਰਿਆ, ਜੇ ਤੁਹਾਡੇ ਬਾਣੇ ਨਹੀਂ ਹੈਗੇ ਦੱਸੋ।
ਮੇਰੀ ਗੱਲ ਸੁਣੋ, ਬੇਨਤੀ ਆ ਪਹਿਲਾਂ, ਅੱਜ ਤੋਂ ਬਾਅਦ ਇਹ ਨਾ ਕੰਮ ਹੋਵੇ ਤੁਸੀਂ ਸਾਡੇ ਸਿੰਘ ਨੂੰ ਘੇਰ ਕੇ ਕਹੋ ਆਸ਼ਕੀਆਂ ਕਰ। ਉਹ ਮੈਂ ਤੁਹਾਡੀ ਗੱਲ ਸਮਝਦਾ, ਬਸ ਤੁਹਾਨੂੰ ਬੇਨਤੀ ਆ ਵੀ ਸਾਡੇ ਸਿੰਘ ਨੂੰ ਨਾ ਘੇਰਿਓ, ਹੱਥ ਬੰਨ ਕੇ ਬੇਨਤੀ। ਜੇ ਕੋਈ ਗਲਤ ਆ,
ਮੇਰੀ ਗੱਲ ਸੁਣੋ, ਫਿਰ ਕਾਗਜ਼ ਕਮ ਸੇ ਕਮ ਨੰਬਰ ਹੋਊ।
ਨਾ ਨਾ ਨਾ, ਗੇੜਾ ਕੋਈ ਨਹੀਂ ਮਾਰੂਗਾ, ਗੇੜਾ ਨਹੀਂ ਕੋਈ ਵੀ ਮਾਰੂਗਾ।
ਨਹੀਂ ਨਹੀਂ, ਗੇੜਾ ਕੋਈ ਨਹੀਂ ਮਾਰਦਾ ਸਾਡੇ ਚ ਕੋਈ ਬੰਦਾ।
ਸਾਡੀ ਗੱਡੀ ਇੱਕ ਬਲੈਰੋ, ਉਹ ਘੁੰਮਣੀ ਉਹ ਘੁੰਮਣੀ ਆ, ਉਹ ਦਲ ਪੰਥ ਦੀ ਗੱਡੀ ਆ, ਉਹ ਅਸੀਂ ਸਾਡਾ
ਤੁਸੀਂ ਕਦੇ ਦੇਖਿਆ ਸਾਨੂੰ? ਤੁਸੀਂ ਅੱਜ ਮਿਲੇ ਹੋ ਸਾਨੂੰ। ਫੇਰ
ਅਸੀਂ ਕਦੇ ਕਿਸੇ ਨੂੰ ਘਰੋਂ ਨਹੀਂ ਚੱਕ ਕੇ ਲੈ ਕੇ ਆਉਂਦੇ, ਤੁਹਾਡੀ ਦੁਕਾਨ ਤੇ ਲਿਆ ਕੇ ਕਹਿ ਰਹੇ ਆ।
ਗੇੜਾ ਉਹਦਾ।
ਜਿਹੜਾ ਉਰੇ ਆਊਗਾ ਅਸੀਂ ਜੇ ਇਹਨੇ ਕਹੀ ਆ ਇਹਨੂੰ, ਜੇ ਉਦਣ ਤੁਹਾਨੂੰ ਦੱਸਦਾ ਇਹ, ਤੁਹਾਨੂੰ ਕਦੇ ਮਾੜਾ ਚੰਗਾ ਕਿਹਾ ਇਹਨੂੰ?
ਫੇਰ
ਮੈਂ ਕੀ ਕੀ ਕਹਤਾ?
ਬਾ ਇਹਨੂੰ ਆਪਾਂ ਸਮਝਾਤਾ ਬਾਈ ਨੂੰ ਕਹਿਤਾ।
ਨਾਲੇ ਮੋਟਰਸਾਈਕਲ ਤੇ ਪੂਰੇ ਗੇੜੇ ਮਾਰਦਾ ਫਿਰਦਾ ਸੀ।
ਕਿਹੜੇ ਗੇੜੇ ਮਾਰਦੇ? ਮੈਂ ਤੁਹਾਨੂੰ ਕਿਹਾ ਵੀ ਮੈਂ ਮਾਸੀ ਦੇ ਮੁੰਡੇ ਨੂੰ ਬੱਸ ਚੜਾਉਣ ਆਇਆ ਸੀਗਾ, ਕਿਹਾ ਤੁਹਾਨੂੰ ਕਿ ਨਹੀਂ ਕਿਹਾ?
ਇਹਦਾ ਜੀ ਬੇਕਰੀ ਵਾਲਾ ਕੰਮ ਆ, ਇਹਨੇ ਸਮਾਨ ਲੈਣ ਆਉਣਾ ਜਾਣਾ, ਬੇਕਰੀ ਵਾਲਾ ਕੰਮ ਆ, ਸਿੰਘ ਬੇਕਰੀ ਵਾਲਾ।
ਹਾਂ, ਮੈਂ ਤਾਂ ਸਮਾਨ ਲੈਣ ਆਉਣਾ ਹੀ ਆ ਨਾ।
ਸਾਡਾ ਸਲਾਂਸਰ ਚੇਂਜ ਹੋ ਜੂ, ਉਹ ਗੱਲ ਵੱਖਰੀ ਆ। ਤੁਸੀਂ ਇਹ ਦੇਖੋ, ਉਰੇ ਹੈਲਮਟ ਕਿੰਨੇ ਨਹੀਂ ਪਾਉਂਦੇ ਹੈਗੇ।
ਤੁਸੀਂ ਉਦਣ ਦੇਖੋ, ਉਦਣ ਦਾ ਤਾਂ ਮੋਟਰਸਾਈਕਲ ਨਹੀਂ ਚੱਕਿਆ ਅਸੀਂ।
ਸਾਡੇ ਸਾਰਿਆਂ ਦੇ ਮਹਾਰਾਜ ਨੇ ਹੈਲਮਟ ਦਿੱਤੇ, ਸਾਡੇ ਪਾਇਆ ਹੁੰਦਾ।
ਉਦਣ ਦਾ ਮੋਟਰਸਾਈਕਲ ਜਿੰਨਾ ਚਲਾਨ ਹੋਇਆ, ਉਦਣ ਦਾ ਮੋਟਰਸਾਈਕਲ ਨਹੀਂ ਲੈ ਕੇ ਆਏ ਅਸੀਂ।
ਦੂਜੀ ਗੱਲ, ਸਾਡੇ ਕੋਲ ਖੁਦ ਆਹ ਮੁੰਡੇ ਕੋਲ ਬੁਲਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਸਿੰਘ ਖਾਲਸਾ ਜੀ ਮੇਰਾ ਨਾਮ ਆ। ਦਲ ਪੰਥ ਅਰਬਾਂ ਖਰਬਾਂ 96 ਕਰੋੜੀ ਤਰਨਾ ਦਲ, ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ। ਅੱਜ ਅਸੀਂ ਥਾਣੇ ਗਏ ਸੀਗੇ SHO ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ, ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ। ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਛ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ, ਚਲਾਨ ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ, ਐਂ ਕਰਦੇ ਹੋ, ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ। ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ, ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ, ਘੂਰਦੇ, ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਬਾਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ। ਅਸੀਂ ਉਹਨਾਂ ਨੂੰ ਕਿਹਾ, ਸੱਤ ਵਚਨ ਜੀ, ਸਾਡੇ ਨੰਬਰ ਪਲੇਟ ਨਹੀਂ ਹੈਗੀ, ਤੁਸੀਂ ਇਹਦਾ ਚਲਾਨ ਕਰ ਦਿਓ। ਉਹ ਕਹਿੰਦੇ ਅਸੀਂ ਚਲਾਨ ਕਰਤਾ, ਆਰਸੀ ਦੇ ਦਿਓ, ਚਲਾਨ ਭੁਗਤ ਲਓ। ਮੈਂ ਜੀ ਠੀਕ ਹੈ, ਸੱਤ ਵਚਨ। ਉੱਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ।
ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ, ਹਾਈ ਸਿਕਿਉਰਿਟੀ ਸਰਕਾਰ ਨੇ ਕਿਹਾ ਹੋਇਆ, ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ, ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ASI ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ, ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ, ਜਦੋਂ ਅਸੀਂ ਤੁਹਾਡੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ, ਤੁਸੀਂ ਸਾਡਾ ਨੰਬਰ ਲਓ, ਅਸੀਂ ਤੁਹਾਡਾ ਨੰਬਰ ਲੈ ਲੈਂਦੇ ਹਾਂ, ਤੁਸੀਂ ਸਾਡਾ ਨਾਂ ਲਓ, ਅਸੀਂ ਤੁਹਾਨੂੰ ਫੋਨ ਕਰ ਦਿੰਦੇ ਹਾਂ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ, ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਹਾਂ। ਸਾਡੇ ਕੋਲ ਕਮ ਸੇ ਕਮ 20 ਤੋਂ 30 ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ। ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆਂ ਹੀ ਕਰਨੀਆਂ ਨੇ, ਸਿੰਘਾਂ ਦੇ ਕੰਮ ਨੇ। ਤਾਂ ਸਾਡੇ ਵੀਰ ਜੀ ਨੇ ਵੱਡੇ, ਇਹਨਾਂ ਦੀ ਸਿੰਘ ਬੇਕਰੀ ਆ, ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ, ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ, ਕੁਛ ਵੀ ਭੇਜਣਾ, ਬੱਸ ਰਾਹੀਂ ਭੇਜ ਰਹੇ ਨੇ। ਇਹਦਾ ਮਤਲਬ ਇਹ ਥੋੜ੍ਹੀ ਵੀ ਇਹ ਆਸ਼ਕੀ ਕਰ ਰਹੇ ਨੇ। ਇਹ ਵੀਰ ਵਿਆਹਿਆ ਹੋਇਆ, ਦੋ ਬੱਚਿਆਂ ਦਾ ਬਾਪ ਹੈ। ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦੇ ਨੇ। ਇਹ ਬੇਨਤੀ ਆ ਸਾਡੀ ਸਰਕਾਰ ਨੂੰ, SHO ਸਾਹਿਬ ਨੂੰ। SHO ਸਾਹਿਬ ਧਰਨੇ ਤੇ ਗਏ ਹੋਏ ਸੀ ਤਾਂ ਕਿ ਸਾਨੂੰ ਮਿਲੇ ਨਹੀਂ ਗੇ, ASI Tajinder ਸਾਹਿਬ ਸਾਨੂੰ ਮਿਲੇ ਸੀ। ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ, ਅਸੀਂ ਨਹੀਂ ਕਹਿੰਦੇ, ਜਿਹੜਾ ਗਲਤ ਆ ਉਹਦਾ ਚਲਾਨ ਕਰੋ, ਬਖੂਬੀ ਚਲਾਨ ਕਰੋ, ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਰਾਜ ਕੀ ਨਾਮ?
Tejinder Singh, SI traffic incharge Samrala.
ਕੀ ਹੋਈ ਕੀ ਘਟਨਾ ਨੇ?
ਇੱਕ ਆ ਮੋਟਰਸਾਈਕਲ ਸੀਗਾ, ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜ੍ਹੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ ਚਲਾਨ ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ ਚਲਾਨ ਕਿਉਂ ਕੀਤਾ ਜੀ, ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ ਚਲਾਨ ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊਗੀ।
ਕੀ ਹੁਣ ਤੁਹਾਡੇ ਵੱਲੋਂ ਮੋਟਰ ਮੋੜ ਦਿੱਤਾ ਹੈ ਜੀ?
ਇਹਦਾ ਅਜੇ ਫਿਲਹਾਲ ਚਲਾਨ ਕੀਤਾ ਵਿਦਆਊਟ ਨੰਬਰ ਪਲੇਟ, ਇਹਦੀ ਆਰਸੀ। ਹਾਂਜੀ।
ਤੇ ਕਿੰਨੇ ਜਣੇ ਸੀ ਮੋਟਰ?
ਤਿੰਨ ਜਣੇ ਚੜੇ ਸੀ।
ਤੇ ਹੁਣ ਤੁਹਾਨੂੰ ਕੀ ਇਹ ਸਿੱਧਾ ਹੋ ਗਿਆ?
ਸਿੰਘਾਂ ਵੱਲੋਂ ਤਾਂ ਇਹੀ ਹੈ, ਕਹਿੰਦੇ ਆਰਸੀ ਅਸੀਂ ਦੇ ਦਿੰਦੇ ਹਾਂ ਤੁਹਾਨੂੰ, ਭਾਈ ਚਲਾਨ ਹੋ ਗਿਆ ਜਿਹੜਾ, ਮੋਟਰਸਾਈਕਲ ਸਾਡਾ ਦੇ ਦਿਓ।
ਤੇ ਹੁਣ ਕਿਵੇਂ ਨਿਬੜੀ ਹੈ? ਕੋਈ ਗਲਤ ਬੋਲਿਆ?
ਨਹੀਂ, ਗਲਤ ਕੋਈ ਨਹੀਂ ਬੋਲਿਆ। ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ। ਹਾਂਜੀ।
ਕਿ ਤੁਹਾਡੇ ਵੀ ਮੁਲਾਜ਼ਮ
ਉੱਦਾਂ ਜਿਵੇਂ ਕਹਿਣ ਦਾ ਭਾਵ ਸਾਡੇ ਤੇ ਦਬਾਅ ਜ਼ਰੂਰ, ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ। ਇਹ ਤਾਂ ਤਾਂ ਦੇਵਾਂਗੇ ਅਸੀਂ ਜੇ ਅਸੀਂ ਗਲਤ ਹੋਵਾਂਗੇ, ਕਿਸੇ ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ।
ਜੀ ਹੁਣ ਉਹ ਆਰਸੀ ਲਿਆ ਕੇ ਮੋਟਰ ਦਿੱਤਾ ਜਾਂ
ਮੋਟਰਸਾਈਕਲ ਦਿੱਤਾ ਜਾਊਗਾ, ਆਰਸੀ ਉਹਨਾਂ ਦੀ ਰੱਖ ਲਈ ਤੀ ਵੀ ਆਪਣਾ ਚਲਾਨ ਭੁਗਤ ਕੇ ਆਪਣਾ।
ਤੁਹਾਡੇ ਮੁਲਾਜ਼ਮ ਤਾਂ ਵੀ ਕਹਿ ਰਹੇ ਸੀ ਨੰਬਰ ਪਲੇਟ ਹੈ ਨਹੀਂ।
ਨਾ, ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮੁਲਾਜ਼ਮ ਦੀਆਂ, ਪਰ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ। ਉਹ ਵੀ ਉਹਨਾਂ ਨੇ ਆਪਣੀਆਂ ਸਿਕਿਉਰਿਟੀ ਨੰਬਰ ਪਲੇਟਾਂ ਦਾ ਕੁਝ ਥੋੜ੍ਹਾ ਜਿਹਾ ਰੌਲਾ ਚੱਲ ਪਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਰੁਕ ਗਿਆ ਸੀਗਾ ਜੀ।
ਉਹਨਾਂ ਦਾ ਚਲਾਨ ਕਰੋਗੇ?
ਨਹੀਂ, ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ, ਮੇਰੀ ਰਸੀਦ ਹੈਗੀ ਉਹਨਾਂ ਕੋਲ। ਹਾਂਜੀ, ਇਹ ਨਾ ਨੰਬਰ ਪਲੇਟਾਂ ਜੋ ਨੇ, ਇਹ ਇੱਕਦਮ ਨਹੀਂ ਲੱਗਦੀਆਂ, ਇਹਨਾਂ ਨੂੰ 3-4 ਮਹੀਨੇ ਲੱਗ ਜਾਂਦਾ ਟਾਈਮ, ਥੋੜ੍ਹਾ ਜਿਹਾ ਲੱਗ ਜਾਂਦਾ ਜੀ। ਹਾਂਜੀ।